ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਇਸ ਧਰਤੀ ਤੇ ਜਨਮ ਲਿਆ ਔਰ ਦੁਨੀਆ ਦੇ ਵਿੱਚ ਜੋ ਗਰੀਬਾਂ ਤੇ ਅਤਿਆਚਾਰ ਹੋ ਰਿਹਾ ਸੀ, ਉਸ ਦੇ ਵਿੱਚ ਪਰਮਾਤਮਾ ਦਾ ਨਾਮ ਜਪਦੇ ਹੋਏ ਗਰੀਬਾਂ ਨੂੰ, ਜਿਨ੍ਹਾਂ ਨੂੰ ਨੀਚ ਕਿਹਾ ਜਾਂਦਾ ਸੀ, ਉਹਨਾਂ ਨੂੰ ਮਾਣ ਸਤਿਕਾਰ ਦਿਵਾਉਣ ਵਾਸਤੇ ਇਸ ਧਰਤੀ ਤੇ ਜਨਮ ਲਿਆ। ਔਰ ਇੱਕ ਸੌ ਇਕਵੰਜਾ ਸਾਲਾਂ ਦੀ ਉਮਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਬਾਣੀ ਦੇ ਵਿੱਚ ਲਿਖ ਦਿੱਤਾ ਕਿ ਰਾਮ ਜਨ ਹੋਂ ਨਾ ਭਗਤ ਕਹਾਉ, ਸੇਵਾ ਕਰੂੰ ਨਾ ਦਾਸਾ। ਗੁਣੀ ਜੋਗ ਜਗੇ ਕਛੁ ਨਾ ਜਾਣੂ, ਤਾਂ ਤੇ ਰਹੂੰ ਉਦਾਸਾ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਲਿਖਦੇ ਹਨ, ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਕੇ ਪਰਮ ਉੱਚ ਆਨੰਦਮਈ ਅਵਸਥਾ ਦਾ ਜੋ ਬਿਆਨ ਕਰਦੇ ਹਨ ਔਰ ਪਰਮਾਤਮਾ ਜੀ ਦੇ ਨਾਲ ਵਿਚਾਰ ਕਹਿ ਲਓ, ਚਰਚਾਵਾਂ ਕਹਿ ਲਓ ਕਿ ਹੇ ਪਰਮਾਤਮਾ ਜੀ, ਮੈਂ ਆਪ ਜੀ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਕਿ ਲੋਕ ਜਿਹੜੇ ਨੀਚ ਨੀਚ ਕਹਿ ਕੇ ਆਖਦੇ ਸਨ ਜਾਂ ਸੇਵਕ ਕਹਿ ਕੇ ਆਖਦੇ ਸਨ, ਦਾਸ ਕਹਿ ਕੇ ਆਖਦੇ ਸਨ ਜਾਂ ਭਗਤ ਕਹਿ ਕੇ ਆਖਦੇ ਸਨ, ਉਹਨਾਂ ਨੂੰ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਰਾਹੀਂ ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਵਾਬ ਦਿੱਤਾ ਹੈ ਕਿ ਪ੍ਰਭੂ ਜੀ, ਨਾ ਮੈਂ ਆਪ ਦਾ ਦਾਸ, ਕਿ ਨਾ ਮੈਂ ਆਪ ਦਾ ਦਾਸ ਕਹਾਉਣਾ ਹਾਂ ਅਤੇ ਨਾ ਹੀ ਭਗਤ ਕਹਾਉਣਾ ਹਾਂ। ਜਿਵੇਂ ਅੱਜ ਆਪਾਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ ਜੀਓ ਕਿ ਆਖ ਦਿੱਤਾ ਜਾਂਦਾ ਹੈ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬਾਣੀ ਦੇ ਵਿੱਚ ਕਹਿ ਦਿੱਤਾ ਕਿ ਭਗਤ ਲਿਖਿਆ ਹੈ, ਜਦ ਕਿ ਚੌਦਾਂ ਸੌ ਤੇਤੀ ਈਸਵੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ ਔਰ ਜਿਸ ਆਪਾਂ ਕਹਿ ਲਓ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ ਕਿ ਉਹਦੇ ਵਿੱਚ ਭਗਤ ਲਿਖਿਆ। ਸੋਲਾਂ ਸੌ ਚਾਰ ਈਸਵੀ ਨੂੰ ਗ੍ਰੰਥ ਬਣਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਭਗਤ ਲਿਖਿਆ। ਹੁਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਹਿਲਾਂ ਆਏ, ਇੱਕ ਸੌ ਇਕਵੰਜਾ ਸਾਲਾਂ ਦੀ ਆਪਣੀ ਜ਼ਿੰਦਗੀ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪ ਕੇ ਲੋਕ ਭਲਾਈ ਦਾ ਕੰਮ ਕੀਤਾ ਔਰ ਮਾਣ ਸਤਿਕਾਰ ਦਵਾਇਆ। ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ, ਕਿ ਨੀਚਾਂ ਤੋਂ ਊਚ ਕਰਨ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਮੇਰਾ ਗੋਬਿੰਦ, ਉਹ ਮੇਰਾ ਪਰਮਾਤਮਾ ਕਿਸੇ ਤੋਂ ਡਰਦਾ ਨਹੀਂ ਹੈ। ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਰਾਮ ਜਨ ਨਾ ਭਗਤ ਕਹੂੰ ਸੇਵਾ ਕਰੋ ਨਾ ਦਾਸਾ, ਕਿ ਮੈਂ ਕਿਸੇ ਦਾ ਸੇਵਕ, ਕਿਸੇ ਦਾ ਦਾਸ, ਕਿਸੇ ਦਾ ਭਗਤ ਨਹੀਂ ਕਹਾਉਣਾ। ਖੁਦ ਉਸ ਪਰਮਾਤਮਾ ਦੀ ਭਗਤੀ ਕਰਕੇ ਪਰਮਾਤਮਾ ਦਾ ਰੂਪ ਹੋ ਗਿਆ ਹਾਂ। ਹੁਣ ਜਿਵੇਂ ਕੋਈ ਕਾਰੀਗਰ ਹੈ, ਆਪਣੇ ਉਸਤਾਦ ਕੋਲੋਂ ਕੰਮ ਸਿੱਖਦਾ ਹੈ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਜਿਹੜਾ ਸ਼ਾਗਿਰਦ ਹੁੰਦਾ ਹੈ ਉਹ ਆਪਣੇ ਉਸਤਾਦ ਤੋਂ ਵੀ ਅੱਗੇ ਨਿਕਲ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਸੰਤ ਜਨ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਰੂਪ ਹੋ ਗਿਆ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਸਤਿਗੁਰੂ ਜੀ ਫਰਮਾਉਂਦੇ ਕਿ ਮੈਂ ਚੰਗੀ ਭਲੀ ਭਾਂਤੀ ਜਾਣਦਾ ਹਾਂ ਕਿ ਸੰਤਾਂ ਔਰ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਹੈ। ਸੰਤ ਜਨ ਇਸ ਸੰਸਾਰ ਤੇ ਭਲਾ ਕਰਨ ਵਾਸਤੇ, ਦੁਨੀਆ ਦਾ ਭਲਾ ਕਰਨ ਵਾਸਤੇ ਆਉਂਦੇ ਹਨ ਔਰ ਪਰਮਾਤਮਾ ਦਾ ਨਾਮ ਜਪ ਕੇ ਖੁਦ ਪਰਮਾਤਮਾ ਦਾ ਰੂਪ ਬਣਦੇ ਹਨ ਔਰ ਦੁਨੀਆ ਉਹਨਾਂ ਨੂੰ ਨਮਸਕਾਰ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ। ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ, ਗੁਣੀ ਜੋਗ ਜਗੇ ਕਛੁ ਨਾ ਜਾਣੂ ਤਾਂ ਤੇ ਰਹੂੰ ਉਦਾਸਾ, ਕਿ ਪ੍ਰਭੂ ਜੀ ਨਾ ਹੀ ਮੈਂ ਕੋਈ ਜੋਗ ਕਰਨ ਅਤੇ ਜਗ ਕਰਨ ਵਾਲੇ ਗੁਣ ਜਾਣਦਾ ਹਾਂ, ਕਿ ਨਾ ਮੈਂ ਕੋਈ ਜੱਗ ਕਰਦਾ, ਨਾ ਕੋਈ ਜੋਗ ਕਰਦਾ, ਇਹਨਾਂ ਦੇ ਕਰਨ ਤੋਂ ਮੈਂ ਉਪਰਾਮ ਰਹਿੰਦਾ ਹਾਂ। ਭਗਤ ਹੁਆ ਤੋ ਚੜੇ ਬੜਾਈ, ਜੋਗ ਕਰੂੰ ਜਗ ਮਾਨੈ। ਗੁਣ ਹੁਆ ਤੋ ਗੁਣ ਜਨ ਗਹੇ, ਗੁਣੀ ਆਪ ਕੋ ਧਾਨੈ। ਕਿ ਹੇ ਪ੍ਰਭੂ ਜੀ, ਜੋ ਜੀਵ ਆਪ ਜੀ ਦੀ ਭਗਤੀ ਕਰਦਾ ਹੈ, ਕਿ ਜਿਹੜਾ ਵੀ ਜੀਵ ਉਸ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ ਕਮਾਈ ਕਰਦਾ ਹੈ, ਕਹਿੰਦੇ ਉਸ ਦੀ ਮਹਿਮਾ ਵਧੇਗੀ, ਕਿ ਉਹਦੀ ਮਹਿਮਾ ਵੱਧਦੀ ਹੈ। ਅਤੇ ਜੇਕਰ ਕੋਈ ਜੀਵ ਯੋਗਾਂ ਦੀ ਸਾਧਨਾ ਕਰਦਾ ਹੈ ਤਾਂ ਉਹ ਜੋਗੀ ਕਰਕੇ ਜਾਣਿਆ ਜਾਂਦਾ ਜਿਹੜਾ ਯੱਗ ਕਰਦਾ। ਜੇਕਰ ਕੋਈ ਗੁਣਵਾਨ ਹੈ, ਗੁਣੀ ਹੈ, ਤਾਂ ਉਸ ਨੂੰ ਸੰਸਾਰੀ ਲੋਕ ਗੁਣੀ ਕਹਿਣਗੇ। ਗੁਣੀ ਆਪਣੇ ਆਪ ਨੂੰ ਉੱਤਮ ਮੰਨਦਾ ਹੈ ਕਿ ਮੇਰੇ ਵਰਗਾ ਕੋਈ ਗੁਣੀ ਨਹੀਂ ਹੈ, ਹੋਰ ਕੋਈ ਮੇਰੇ ਵਰਗਾ ਗੁਣੀ ਕੌਣ ਹੈ? ਕੋਈ ਨਹੀਂ ਹੈ। ਨਾ ਮੈਂ ਮਮਤਾ ਮੋਹ ਨਾ ਮੋਇਆ, ਜੇ ਸਭ ਜਾਈ ਬੁਲਾਈ। ਦੋਜਕ ਪਿਸਤ ਦੋ ਸਮ ਕਰ ਜਾਣੇ, ਦੂਹ ਤੁਰਕ ਹੈ ਪਾਈ। ਕਹਿੰਦੇ ਨਾ ਹੀ ਮੈਨੂੰ ਸੰਸਾਰ ਦੀ ਝੂਠੀ ਮਮਤਾ ਅਤੇ ਮੋਹ ਨੇ ਮੋਹਿਆ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੋ ਅੱਜ ਆਪਾਂ ਦੇਖੀਏ ਸੰਸਾਰ ਜਿਹੜਾ ਹੈ ਉਹ ਝੂਠੀ ਮਮਤਾ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਆਪਣੇ ਕਾਰੋਬਾਰ ਦੇ ਵਿੱਚ, ਆਪਣੇ ਘਰ ਪਰਿਵਾਰ ਦੇ ਵਿੱਚ ਹਰ ਜੀਵ ਚਾਹੁੰਦਾ ਹੈ ਕਿ ਮੇਰੇ ਕੋਲ ਧਨ ਦੌਲਤ ਹੋਵੇ, ਪਰ ਜਿਹੜੀ ਮਨ ਦੀ ਲਾਲਚ ਹੈ, ਜਿਹੜੀ ਲਾਲਚ ਹੈ ਮਨ ਦਾ, ਉਹ ਖਤਮ ਨਹੀਂ ਹੁੰਦਾ। ਅੱਜ ਕਿਸੇ ਕੋਲ ਸੌ ਰੁਪਈਆ ਹੈ ਤਾਂ ਹਜ਼ਾਰ ਚਾਹੁੰਦਾ ਹੈ, ਹਜ਼ਾਰ ਹੈ ਤਾਂ ਲੱਖ ਚਾਹੁੰਦਾ, ਲੱਖ ਹੈ ਤਾਂ ਦਸ ਲੱਖ ਚਾਹੁੰਦਾ। ਇੱਥੇ ਆਪਾਂ ਦੇਖ ਲਈਏ ਸੰਸਾਰ ਦੇ ਉੱਪਰ, ਆਪਣੇ ਭਾਰਤ ਵਿੱਚ ਦੇਖ ਲਈਏ, ਕਰੋੜਾਂਪਤੀ ਬੰਦੇ ਬੈਠੇ ਆ, ਪਰ ਫਿਰ ਵੀ ਉਹ ਅੱਗੇ ਤੋਂ ਅੱਗੇ ਪੈਸਾ ਚਾਹੁੰਦਾ ਕਿ ਹੋਰ ਮੇਰੇ ਕੋਲ ਪੈਸਾ ਹੋਵੇ। ਇਹ ਸੰਸਾਰ ਹੀ ਐਸਾ ਕਿ ਮੋਹ ਮਾਇਆ ਨੇ ਲੁੱਟਿਆ ਹੋਇਆ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਇਹ ਸਭ ਮੇਰੇ ਤੋਂ ਬਹੁਤ ਦੂਰ ਚਲੇ ਗਏ। ਨਾ ਮੈਨੂੰ ਮਮਤਾ ਮੋਹ ਸਕਦੀ ਹੈ, ਨਾ ਮੈਨੂੰ ਲਾਲਚ ਮੋਹ ਸਕਦਾ ਹੈ, ਇਹ ਮੇਰੇ ਤੋਂ ਬਹੁਤ ਦੂਰ ਚਲੇ ਗਏ ਹਨ। ਦੋ ਜਖ ਕਿ ਦੋਹੇ ਨਰਕ ਔਰ ਸਵਰਗ, ਮੈਂ ਨਰਕ ਅਤੇ ਸਵਰਗ ਦੋਵਾਂ ਨੂੰ ਇੱਕ ਹੀ ਸਮਾਨ ਕਰਕੇ ਜਾਣਦਾ ਹਾਂ, ਇਸ ਲਈ ਮੈਂ ਦੋਵਾਂ ਨੂੰ ਹੀ ਤਿਆਗ ਦਿੱਤਾ ਹੈ। ਕਿਉਂਕਿ ਨਰਕ ਸਵਰਗ ਕੋਈ ਉੱਪਰੋਂ ਆਣ ਕੇ ਦੱਸ ਨਹੀਂ ਸਕਦਾ ਕਿ ਨਰਕ ਸਵਰਗ ਹੈ ਕੀ।
ਕਿ ਕੋਈ ਆਖੇ ਮਰਨ ਤੋਂ ਬਾਅਦ ਕਿਸੇ ਨੇ ਆਪਣੇ ਪਰਿਵਾਰ ਨੂੰ ਦੱਸਿਆ ਹੋਵੇ ਕਿ ਮੈਨੂੰ ਨਰਕ ਵਿੱਚ ਰੱਖਿਆ ਜਾਂ ਸਵਰਗ ਵਿੱਚ ਰੱਖਿਆ, ਅੱਜ ਤੱਕ ਜਿਹੜਾ ਚਲਾ ਗਿਆ ਉਹ ਵਾਪਸ ਨਹੀਂ ਆਉਂਦਾ। ਤੇ ਸਤਿਗੁਰੂ ਜੀ ਕਹਿੰਦੇ ਮੈਂ ਤਾਂ ਦੋਨਾਂ ਨੂੰ ਹੀ ਤਿਆਗ ਦਿੱਤਾ, ਨਾ ਮੈਨੂੰ ਨਰਕ ਦੀ ਲੋੜ ਨਾ ਸਵਰਗ ਦੀ ਲੋੜ ਹੈ। ਮੈਂ ਤਾਂ ਸਿਰਫ ਆਪਣੇ ਪਰਮਾਤਮਾ ਦਾ ਨਾਮ, ਆਪਣੇ ਸਮਾਜ ਦੀ ਦੀਨ ਦੁਖੀ ਕੀ ਸੇਵ ਮੈਂ ਲਾਗ ਰਹਿਓ ਰਵਿਦਾਸ, ਨਿਸਬਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਕਿ ਹਮੇਸ਼ਾ ਜੀਵ ਨੂੰ ਦੀਨ ਦੁਖੀਆਂ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜਾ ਜੀਵ ਦੀਨ ਦੁਖੀਆਂ ਦੀ ਸੇਵਾ ਵਿੱਚ ਲੱਗਦਾ, ਸੇਵਾ ਕਰਦਾ ਹੈ, ਉਹਨੂੰ ਪ੍ਰਭੂ ਮਿਲਣ ਦੀ, ਪਰਮਾਤਮਾ ਦੇ ਮਿਲਣ ਦੀ ਆਸ ਹੋ ਜਾਂਦੀ ਹੈ। ਕਿ ਸਾਨੂੰ ਹਮੇਸ਼ਾ ਸੇਵਾ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਰਵਿਦਾਸ ਸੋਈ ਸਾਧੂ ਭਲੋ ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਮਤਾ ਗਏ ਸਭਨਾ ਮੰਗੇ ਖੈਰ। ਕਹਿੰਦੇ ਸਾਧੂ ਦਾ ਕੰਮ ਕੀ ਹੁੰਦਾ ਹੈ? ਕਿਉਂਕਿ ਜਿਹੜਾ ਸਾਧੂ ਹੈ, ਕਹਿੰਦੇ ਉਹਦੇ ਮਨ ਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ, ਚਾਹੇ ਉਹਨੂੰ ਦੁੱਖ ਆਵੇ ਚਾਹੇ ਸੁੱਖ ਆਵੇ। ਕਹਿੰਦੇ ਦੋਨਾਂ ਹੀ ਪਲਾਂ ਦੇ ਵਿੱਚ ਸਭ ਦਾ ਭਲਾ ਮੰਗੇ, ਸਭਨਾ ਮੰਗੇ ਖੈਰ, ਕਿ ਸਭ ਦੀ ਖੈਰ ਮੰਗੇ। ਉਹੀ ਸਾਧੂ ਉੱਤਮ ਹੈ, ਉਹੀ ਸਾਧੂ ਭਲਾ ਹੈ ਜਿਹੜਾ ਦੁੱਖ ਔਰ ਸੁੱਖ ਦੇ ਵਿੱਚ ਆਪਣੇ ਆਪ ਨੂੰ ਇੱਕੋ ਜਿਹੀ ਸਥਿਤੀ ਦੇ ਵਿੱਚ ਰੱਖਦਾ ਹੈ। ਮੈਂ ਤੈਂ ਤੈਂ ਮੈਂ ਦੇਖ ਸਕਲ ਜਗ ਮੈਂ ਤੈਂ ਮੂਲ ਗਵਾਈ, ਜਬ ਮਨ ਸਮਤਾ ਏਕ ਏਕ ਮਨ ਤਬੇ ਇੱਕ ਹੈ ਭਾਈ। ਹੁਣ ਸੰਸਾਰੀ ਜੀਵ ਮੈਂ ਮੇਰੀ ਹੰਕਾਰ ਅਤੇ ਮਮਤਾ ਕਾਰਨ ਪ੍ਰਮਾਤਮਾ ਨੂੰ ਭੁੱਲੇ ਹੋਏ ਹਨ। ਕਿ ਜਿਹੜੇ ਸੰਸਾਰੀ ਲੋਕ ਹੈ ਉਹ ਹਮੇਸ਼ਾ ਜੇ ਕੋਈ ਸੇਵਾ ਕਰ ਦਿੰਦਾ ਹੈ ਜਾਂ ਕਿਤੇ ਦਾਨ ਪੁੰਨ ਕਰ ਦਿੰਦਾ ਹੈ ਤਾਂ ਹਮੇਸ਼ਾ ਆਖਦਾ ਕਿ ਮੈਂ ਕੀਤਾ, ਮੈਂ ਕੀਆ ਮੈਂ ਕਰਤ ਹੂੰ ਕੂੜਾ ਕਰੇ ਮਾਣ, ਹਰ ਕਾ ਦਿਆ ਸੋ ਗੁਰ ਦਿਆ ਤੈ ਕੀ ਧਿਆਨ। ਕਿ ਜੀਵ ਆਖਦਾ ਮੈਂ ਕੀਤਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹੈ ਕਿ ਦੱਸ ਵੀ ਭਲਿਆ ਤੂੰ ਕੀ ਕੀਤਾ ਹੈ? ਜੋ ਕੁਝ ਦਿੱਤਾ ਹੈ ਉਹ ਪਰਮਾਤਮਾ ਨੇ ਦਿੱਤਾ ਤੇ ਪਰਮਾਤਮਾ ਦਾ ਦਿੱਤਾ ਹੋਇਆ ਹੀ ਤੂੰ ਅੱਗੇ ਦਾਨ ਕਰ ਦਿੱਤਾ ਹੈ। ਸੰਸਾਰੀ ਜੀਵ ਮੈਂ ਮੇਰੀ ਹੰਕਾਰ ਅਤੇ ਮਮਤਾ ਕਾਰਨ ਪਰਮਾਤਮਾ ਨੂੰ ਭੁੱਲੇ ਹੋਏ ਹਨ। ਇਸੇ ਹੰਕਾਰ ਵਿੱਚ ਪਰਮਾਤਮਾ ਨੂੰ ਦਿਲੋਂ ਭੁਲਾ ਦਿੱਤਾ, ਕਿਉਂਕਿ ਜਦੋਂ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਤੇ ਫਿਰ ਆਪਾਂ ਦੇਖਦੇ ਨਾ ਕਈ ਵਾਰ ਗੁਰੂ ਪਿਆਰੀ ਸਾਧ ਸੰਗਤ ਜੀਓ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਵੀ ਇਨਸਾਨ ਇਨਸਾਨ ਨਹੀਂ ਸਮਝਦਾ, ਕਿਉਂਕਿ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ। ਪਰ ਜਦੋਂ ਇਹ ਜੀਵ ਦਾ ਮਨ ਸੰਸਾਰ ਦੀ ਝੂਠੀ ਮਮਤਾ ਨੂੰ ਤਿਆਗ ਕੇ, ਕਿ ਜਦੋਂ ਇਹ ਝੂਠੀ ਮਾਇਆ, ਮੋਹ ਮਾਇਆ, ਮਮਤਾ ਨੂੰ ਤਿਆਗ ਦਿੰਦਾ, ਇੱਕ ਪ੍ਰਭੂ ਨਾਲ ਸੱਚਾ ਪ੍ਰੇਮ ਕਰਦਾ ਹੈ, ਤਦ ਇਹ ਜੀਵ ਅਤੇ ਪ੍ਰਭੂ ਇੱਕ ਹੋ ਜਾਂਦੇ ਹਨ। ਫਿਰ ਜਦੋਂ ਕਹਿੰਦੇ ਇਹ ਜੀਵ ਮੋਹ ਮਾਇਆ ਨੂੰ ਛੱਡ ਦਿੰਦਾ ਹੈ, ਇੱਕ ਪ੍ਰਭੂ ਪਰਮਾਤਮਾ ਨੂੰ ਚੇਤੇ ਰੱਖਦਾ ਹੈ, ਤਦ ਇਹ ਜੀਵ ਪ੍ਰਭੂ ਅਤੇ ਆਪ ਇੱਕ ਹੋ ਜਾਂਦੇ ਹਨ। ਕ੍ਰਿਸ਼ਨ ਕਰੀਮ ਰਾਮ ਹਰ ਰਾਘਵ ਜਬ ਲਗ ਏਕ ਨਾ ਪੇਖਾ, ਵੇਦ ਕਤੇਬ ਕੁਰਾਨ ਪੁਰਾਨ ਸਜ ਏਕ ਨਹੀਂ ਦੇਖਾ। ਕਹਿੰਦੇ ਉਸ ਪਰਮਾਤਮਾ ਦੇ ਨਾਮ ਇੱਕ ਨਹੀਂ ਅਨੇਕਾਂ ਹਨ। ਕ੍ਰਿਸ਼ਨ, ਕਰੀਮ, ਰਾਮ, ਹਰ ਅਤੇ ਰਾਘਵ ਆਦਿ ਉਸ ਸਰਵ ਵਿਆਪੀ ਪ੍ਰਭੂ ਦੇ ਅਣਗਿਣਤ ਨਾਮ ਹਨ। ਆਪਾਂ ਸਤਿਗੁਰੂ ਜੀ ਦੇਖਦੇ ਨਾ ਕਿ ਬਾਣੀ ਦੇ ਵਿੱਚ ਮੁਕੰਦ ਮੁਕੰਦ ਜਪੋ ਸੰਸਾਰ, ਮੁਕੰਦ ਕਿਹਾ ਉਸ ਪਰਮਾਤਮਾ ਨੂੰ। ਐਸੀ ਲਾਲ ਤੁਝ ਬਿਨ ਕੌਣ ਕਰੇ, ਲਾਲ ਕਿਆ ਹੈ। ਗਰੀਬ ਨਿਵਾਜ ਗੁਸਈਆ ਮੇਰਾ, ਗੁਸਈਆ ਕਿਆ ਹੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਗੋਬਿੰਦ ਕਿਆ ਹੈ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਮਾਧੋ ਕਿਆ ਹੈ। ਇੱਕ ਨਹੀਂ ਅਨੇਕਾਂ ਨਾਮਾਂ ਦੇ ਨਾਲ ਉਸ ਪਰਮਾਤਮਾ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਬੋਧਨ ਕਰਦੇ ਹਨ। ਕਿਉਂਕਿ ਜਦੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਭਾਰਤ ਦੀ ਯਾਤਰਾ ਕਰਦੇ ਹਨ ਤਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾ ਕੇ ਦੇਖਦੇ ਹਾਂ ਕਿ ਬੋਲੀ ਭਾਸ਼ਾ ਅਲੱਗ ਹੋ ਜਾਂਦੀ ਹੈ, ਤੇ ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਨੂੰ ਉਸੇ ਬੋਲੀ ਭਾਸ਼ਾ ਦੇ ਵਿੱਚ ਸੰਬੋਧਨ ਕਰਦੇ ਹਨ। ਇਸ ਗੱਲ ਦਾ ਅਨੁਭਵ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਸਭ ਜੀਵਾਂ ਨੂੰ ਇੱਕ ਸਮਾਨ ਨਹੀਂ ਦੇਖਦਾ। ਹੁਣ ਗੱਲ ਫਿਰ ਉੱਥੇ ਆ ਗਈ ਸ਼ੁਰੂਆਤ ਤੋਂ ਹੀ ਕਿ ਰਾਮ ਜਨਹੁ ਨਾ ਭਗਤ ਕਹੂੰ ਸੇਵਾ ਕਰੋ ਨਾ ਦਾਸਾ। ਸਤਿਗੁਰੂ ਜੀ ਕਹਿੰਦੇ ਸਭ ਜੀਵ ਬਰਾਬਰ ਹਨ। ਨੀਚ ਨੀਚ ਕਰ ਮਾਰੇ ਜਾਣਤ ਨਾਹੀ ਨਦਾਨ, ਸਭ ਕਾ ਪਾਲਣ ਹਾਰ ਰਵਿਦਾਸ ਇੱਕ ਭਗਵਾਨ। ਕਿ ਸਭ ਦਾ ਪਾਲਣ ਹਾਰ ਇੱਕੋ ਇੱਕੋ ਭਗਵਾਨ ਹੈ। ਲੋਕ ਨੀਚ ਨੀਚ ਕਰ ਮਿਹਣੇ ਮਾਰਦੇ ਹਨ, ਪਰ ਕਹਿੰਦੇ ਮੈਂ ਆਪਣੇ ਆਪ ਦੀ ਗੱਲ ਕਰਦਾ ਹਾਂ ਕਿ ਨਾ ਮੈਂ ਕਿਸੇ ਦਾ ਸੇਵਕ ਕਹਾਉਂਦਾ ਹਾਂ, ਨਾ ਮੈਂ ਕਿਸੇ ਦਾ ਦਾਸ ਕਹਾਉਂਦਾ, ਨਾ ਮੈਂ ਕਿਸੇ ਦਾ ਭਗਤ ਕਹਾਉਂਦਾ। ਮੈਂ ਖੁਦ ਉਸ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਹੀ ਰੂਪ ਹੋ ਗਿਆ ਹਾਂ।
ਫਿਰ ਭਾਵੇਂ ਉਹ ਵੇਦ, ਕਤੇਬ, ਕੁਰਾਨ ਸਾਰੇ ਪੜ੍ਹ ਲੈਣ, ਜਿੰਨੇ ਮਰਜ਼ੀ ਧਾਰਮਿਕ ਗ੍ਰੰਥ ਪੜ੍ਹ ਲਵੇ, ਪਰ ਸਹਿਜ ਅਵਸਥਾ ਦੀ ਪ੍ਰਾਪਤੀ ਤਾਂ ਪ੍ਰਭੂ ਦੇ ਨਾਮ ਜਪਣ ਨਾਲ ਹੀ ਹੋਣੀ ਹੈ। ਜੋ ਜੀ ਕਰੇ ਪੂਜੇ ਸੋਈ ਸਹੀ ਕਾਂਚੀ ਸਹਿਜ ਭਾਵ ਸਤ ਹੋਈ। ਕਹੇ ਰਵਿਦਾਸ ਮੈਂ ਤਾਹੀ ਕੋ ਪੂਜੂੰ ਜਾ ਕੇ ਗਾਮ ਠਾਵ ਨਹੀਂ ਕੋਈ। ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਕਰਨੀ ਹੈ ਤਾਂ ਉਹ ਕੱਚੀ ਭਾਵ ਝੂਠੀ ਹੈ। ਹੁਣ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਾਂ ਪਰਮਾਤਮਾ ਤੋਂ ਬਿਨਾਂ ਆਪਾਂ ਕਿਹਦੀ ਪੂਜਾ ਕਰਾਂਗੇ? ਕਹਿੰਦੇ ਕਈ ਵਾਰ ਆਪਾਂ ਦੇਖਦੇ ਹਾਂ ਕਿ ਲੋਕ ਫੋਟੋ ਦੇ ਅੱਗੇ ਧੂਪ ਬੱਤੀ ਕਰਨ ਲੱਗ ਪੈਂਦੇ ਹਨ, ਚਿਰਾਗ ਕਰਨ ਲੱਗ ਪੈਂਦੇ। ਸਤਿਗੁਰੂ ਜੀ ਕਹਿੰਦੇ ਝੂਠੀ ਹੈ ਇਹ ਭਗਤੀ, ਝੂਠੀ ਹੈ। ਸਹਿਜ ਅਵਸਥਾ ਰੂਪੀ ਸੱਚੀ ਪੂਜਾ ਨੂੰ ਕਰਕੇ ਜੀਵ ਉਸ ਸਤ ਸਰੂਪ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਨੇ, ਮੈਂ ਤਾਂ ਉਸ ਪ੍ਰਭੂ ਦੀ ਪੂਜਾ ਕਰਦਾ ਹਾਂ ਜਿਸ ਦਾ ਕੋਈ ਖਾਸ ਸਥਾਨ ਨਹੀਂ ਹੈ ਅਤੇ ਨਾਮ ਨਹੀਂ ਹੈ, ਭਾਵ ਉਹ ਪ੍ਰਭੂ ਬ੍ਰਹਮੰਡ ਦੇ ਕਣ ਕਣ ਦੇ ਵਿੱਚ, ਭਾਵ ਕਿ ਤਿੰਨਾਂ ਲੋਕਾਂ ਦੇ ਵਿੱਚ ਉਹ ਸਮਾਇਆ ਹੋਇਆ ਹੈ। ਧਰਤੀ, ਆਕਾਸ਼, ਪਤਾਲ ਦੇ ਵਿੱਚ ਉਹ ਪਰਮਾਤਮਾ ਮੌਜੂਦ ਹੈ, ਉਹ ਕਣ ਕਣ ਦੇ ਵਿੱਚ ਮੌਜੂਦ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਪਾਵਨ ਸ਼ਬਦ ਵਿੱਚ ਇਹੀ ਫਰਮਾਨ ਕਰਦੇ ਹਨ ਕਿ ਮੈਂ ਪਰਮਾਤਮਾ ਦਾ ਰੂਪ ਬਣ ਕੇ ਇਸ ਸੰਸਾਰ ਤੇ ਆਇਆ ਹਾਂ। ਨਾ ਮੈਂ ਕਿਸੇ ਦਾ ਭਗਤ ਕਹਾਉਂਦਾ, ਨਾ ਕਿਸੇ ਦਾ ਸੇਵਕ ਕਹਾਉਂਦਾ, ਨਾ ਕਿਸੇ ਦਾ ਦਾਸ ਕਹਾਉਂਦਾ, ਖੁਦ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਰੂਪ ਬਣ ਗਿਆ ਹਾਂ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।